ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਬਈ, ਅੱਜ ਸਾਰੇ ਬੰਦੇ ਆ ਗਏ। ਟੈਲਾਂ ਵਾਲਾ ਬਾਈ ਵੀ ਆ ਗਿਆ। ਟੈਲਾਂ ਵਾਲੇ ਚਾਰ ਬੰਦੇ ਆਏ ਅੱਜ। ਇਹ ਡਾਊਨ ਸੀਲਿੰਗ ਵਾਲੇ ਵੀ ਆ ਗਏ। ਟੈਲਾਂ ਦਾ ਕੰਮ ਲੱਗ ਗਿਆ ਆਪਣੇ ਲਾਉਣ। ਕਣ ਵਿੱਚ ਸਾਰੀ ਕਣ ਵਿੱਚ ਕਿ ਠੀਕ ਆ ਹੁਣ ਹੈ? ਅੱਛਾ, ਉਹ ਗਲੀ 'ਚ ਤਾਂ ਟਾਇਲ ਲੱਗ ਗਈ ਆਪਣੀ, ਉਹ ਵੀ ਤੁਹਾਨੂੰ ਦਿਖਾਉਂਦਾ ਮੈਂ। ਦੇਖੀ ਦੇਖੀ, ਅੱਜ ਗਲੀ ਅੱਜੇ ਸਾਫ਼ ਕਰੀ ਇਹ। ਕੱਲ ਉਹ ਪਿਛਲੇ ਪਾਸੇ ਟਾਇਲ ਲਾਤੀ, ਉਹ ਵੀ ਤੁਹਾਨੂੰ ਦਿਖਾਉਂਦਾ ਮੈਂ। ਤੇ ਅੱਜ ਬਾਈਆਂ ਨੇ ਇੱਧਰ ਆਹ ਸਿਰੇ ਕਰਤੀ ਜਿਹੜੀ ਕੱਲ ਰਹਿੰਦੀ ਸੀਗੀ ਥੋੜੀ ਜਿਹੀ, ਇਹ ਵੀ ਸਿਰੇ ਮਾਰੀ। ਤੇ ਅੱਜ ਉਹ ਡੱਬੇ 'ਚ ਲਾਉਣੀ ਇਹਨਾਂ ਨੇ। ਤੇ ਅੱਜ ਸ਼ਾਇਦ ਇਹ ਵੀ ਖੋਲ ਦੇਣੀ ਪੈੜ ਸਾਰੀ। ਇਹ ਕਹਿੰਦੇ ਟੈਲਾਂ ਨੇ, ਕਹਿੰਦੇ ਅਸੀਂ ਦੋ ਦਿਨ ਚ ਲਾ ਕੇ ਕਹਿੰਦੇ ਫੇਰ ਬੇਸ਼ੱਕ ਉੱਪਰ ਖੜਾ ਲਿਓ। ਹੁਣ ਉੱਪਰ ਪਤਾ ਨਹੀਂ ਨਾ ਉਹਨਾਂ ਦਾ ਕਿੰਨਾ ਟਾਈਮ ਲੱਗਣਾ ਕਿੰਨਾ ਨਹੀਂ। ਤੇ ਇੱਧਰ ਪਹਿਲਾਂ ਤੁਹਾਨੂੰ ਬੈਕ ਸਾਈਡ ਦਿਖਾਵਾਂ। ਮੰਮੀ ਖੋਲਿਓ, ਮੰਮੀ ਦੂਜੀ ਸਾਈਡ ਲਿਆਂਦਾ। ਇਹ ਵੀ ਪਤਾ ਨਹੀਂ ਸ਼ਾਇਦ ਕੁੰਡਾ ਲੱਗਿਆ ਵਾ ਹੋਣਾ, ਇਹ ਵੀ ਲੱਗਿਆ ਵਾ। ਮੰਮੀ ਕਿੱਧਰ ਨੂੰ ਖੋਲੋਗੇ? ਅੱਛਾ, ਮੈਂ ਪਿੱਛੇ ਟੈਲਾਂ ਹੀ ਦਿਖਾਉਣੀਆਂ
ਲੱਗ ਗਈਆਂ, ਲੱਗਣ ਲੱਗ ਗਈਆਂ।
ਪਿੱਛ। ਹਾਂਜੀ ਹਾਂਜੀ,
ਲਾ ਦਰਵਾਜ਼ਾ ਬਾਹਰ ਤੇ ਹੀ ਲਾ ਦੀ। ਮੈਂ ਕਿਹਾ ਮਿੱਟੀ ਜੀ ਬਹੁਤ ਹਨੇਰੀ ਬਹੁਤ ਚੱਲਦੀ ਹੈ।
ਮੋਰੇ ਤੇ ਲਾ ਦਾਂਗੇ।
ਆ ਤਾਂ ਮੈਂ ਨੋ ਕਰਨਾ, ਬਾਹਰ ਤੇ ਹੀ ਲਾ ਲਈ। ਇੱਧਰ ਵੀ ਵੀ ਬਾਹਰ ਤੇ ਹੀ ਲਾ ਲੇਗਾ।
ਦੋ ਸਾਈਡ ਸਾਫ਼ ਕਰਕੇ ਜਾਣਾ ਪੈਂਦਾ। ਮੈਂ ਟੈਲਾਂ ਨਹੀਂ ਗੰਦੀਆਂ ਬਹੁਤ ਹੁੰਦੀਆਂ ਮਿੱਟੀ ਕਰਕੇ,
ਗੰਦੀਆਂ।
ਹੁੰਦੀਆਂ ਬਹੁਤ ਗੰਦੀਆਂ, ਬਾਹਰ ਤੇ ਮਿੱਟੀ ਵਾਲੇ ਪੈਰ ਨਹੀਂ ਆਉਂਦੇ। ਉਹ ਚੱਪਲਾਂ ਬਦਲ ਲੈਂਦੇ ਆਪਾਂ। ਆਹ ਲੋ ਬਈ, ਆਹ ਸਾਈਡ ਤੇ ਟਾਈਲਾਂ ਲਾਤੀਆਂ ਕੱਲ ਸਾਰੀਆਂ।
ਤੇ ਹੁਣ ਇੱਧਰ ਲੱਗ ਗਏ ਲਾਉਣ। ਇੱਧਰ ਵੀ ਦੇਖਾਂਗੇ ਪਹਿਲਾਂ ਨਾ, ਇੱਧਰ ਟਾਇਲ ਪੂਰੀ ਕਰਾਂਗੇ ਸਾਰੀ ਮੂਹਰੇ।
ਮੈਂ ਕਿ
ਹਾਂਜੀ,
ਇਹਦੀ ਇੱਥੇ ਤੇ ਢਾਲ ਸਾਰੀ ਬਾਹਰ ਨੂੰ ਹੀ ਆ ਨਾ।
ਕਿੱਧਰ ਨੂੰ?
ਉੱਧਰ ਨੂੰ।
ਇਹਦੀ ਇਹਦੀ ਤੇ ਇੱਧਰ ਨੂੰ ਕੱਢ ਦੋ ਕੱਢਣੀ।
ਹਾਂ, ਇੱਧਰ ਨੂੰ ਤਾਂ ਕੱਢਣੀ ਹੋਣੀ ਆ, ਤਾਂ ਉੱਚਾ ਹੈ ਨਾ।
ਤੇ ਇੱਧਰ ਨੂੰ ਕੱਢ ਲਓ।
ਉਹੀ ਮੈਂ ਪੁੱਛ ਰਿਹਾ, ਮੈਂ ਕਿਹਾ ਕਿਤੇ ਇਹਦੇ ਵਿੱਚ ਤਾਂ ਨਹੀਂ ਦਿੱਤੀ ਹੋਣੀ ਢਾਲ ਢੂਲ ਕੋਈ?
ਨਾ,
ਹੈਦ ਨੂੰ ਇਹ ਢਾਲ, ਹੈਦ ਨੂੰ ਇਹ ਢਾਲ ਹੈ।
ਹੈ ਜੀ, ਸਾਰੀ ਇਹਦੀ ਇੱਧਰ ਨੂੰ ਫੇਰ
ਹੂੰ।
ਪਾਰਟੀਸ਼ਨ ਕਰ ਲਓ, ਨਹੀਂ ਅੱਧੀ ਉੱਧਰ ਨੂੰ ਕੱਢ ਦੋ, ਅੱਧੀ ਇੱਧਰ ਨੂੰ ਕੱਢ ਦੋ, ਜਿੱਥੇ ਜਿੱਥੇ ਕਿ ਜਿੱਦਾਂ ਲੋਟ ਲੱਗਦਾ।
ਇਹ ਆਪਾਂ ਤਾਂ ਉੱਚਾ ਹੈ ਨਾ ਗੱਬੇ,
ਅੱਛਾ, ਉੱਚਾ ਉਹ।
ਜੇ ਇੱਧਰ ਨੂੰ ਦਿੱਤੀ ਹੋਣੀ ਢਾਲ ਤਾਂ ਸਾਰੇ ਦੀ ਜਾਣੀ ਸੀ ਉੱਧਰ।
ਨਾ ਨਾ, ਅੱਧੀ ਅੱਧੀ ਕਰੀ ਵੀ ਅੰਮੀ, ਉਹਦੀ ਉੱਧਰ ਨੂੰ ਕੱਢੀ ਵੀ, ਇਹਦੀ ਇੱਧਰ ਨੂੰ ਕੱਢੀ ਵੀ ਹੈ।
ਹਾਂ,
ਹਾਂ, ਦੇਖ ਲਓ ਫਿਰ, ਦੇਖ ਲਓ ਕਿੱਧਰ ਨੂੰ ਹੈ।
ਹਾਂ, ਇਹਦੀ ਇੱਧਰ ਨੂੰ ਕੱਢ ਲਓ ਫਿਰ।
ਉਹ ਮੈਂ ਕਹਿ ਰਿਹਾ ਨਾ ਕਿ ਉੱਥੇ ਤੱਕ ਜਿੱਥੇ ਤੱਕ ਪਾਇਪ ਹੈਗਾ,
ਹਾਂ
ਹਾਂ ਹਾਂ
ਜਿੱਥੇ ਤੱਕ ਗੱਬੇ ਉੱਚਾ ਹੈਗਾ ਨਾ,
ਹਾਂ,
ਹਾਂ
ਉੱਥੇ ਤੱਕ ਜਿੱਦਾਂ ਬਣਿਆ ਹੋਇਆ ਉਦਾਂ ਹੀ ਬਣਾਉਂਦੇ ਰਹੇ। ਬ- ਅੱਧੀ ਦੀ ਇੱਧਰ ਕਰਦੇ, ਅੱਧੀ ਦੀ ਉੱਧਰ।
ਹਾਂ, ਇਹ ਕਰ ਲਓ ਫਿਰ।
ਹਾਂ, ਇੱਦਾਂ ਹੀ ਦਿਓ।
ਹੈ ਜੀ, ਤੇ ਵਿੱਚ ਤਾਂ ਕੋਈ ਪੁਆਇੰਟ ਪੁਆਇੰਟ ਹੈ ਨਹੀਂ ਆਪਣਾ।
ਹਾਂ, ਕਿਉਂਕਿ ਜਿਹੜਾ ਆਪਣਾ ਪਿਛਲਾ ਪਾਸਾ ਆਪਾਂ ਨੇ ਉੱਚਾ ਰੱਖਿਆ ਵਾ, ਮੂਹਰੇ ਆਪਣਾ ਨੀਵਾਂ ਹੈ, ਤਾਂ ਹੀ ਉਹ ਗੱਬੇ ਪਾਰਟੀਸ਼ਨ ਕਰਿਆ ਬਹੁਤ ਪੈਪ ਕੋਲ।
ਹਾਂਜੀ, ਪੁਆਇੰਟ। ਹਾਂ
ਉਹਦੀ ਢਾਲ ਇੱਧਰ ਨੂੰ ਆ, ਉਹਦੀ ਉੱਧਰ ਨੂੰ ਮੂਹਰੇ ਨੂੰ ਹੈ।
ਹਾਂ, ਇੱਦਾਂ ਹੀ ਰੱਖੋ।
ਚਲ ਹਾਂ, ਹੀ ਕਰ ਲਓ ਫਿਰ।
ਹਾਂ, ਇੱਦਾਂ ਠੀਕ ਹੈ।
ਸਹੀ ਲੱਗਦੀ।
ਓਕੇ ਹੈ ਨਾ। ਲੱਗੇ ਤਾਂ ਬਾਅਦ ਦੇਖਿਓ ਹਾਲੇ।
ਅੱਜ ਤਾਂ ਸਾਰੀ ਦਿਹਾੜੀ ਚ ਇਹੀ ਜਾਣੀ ਫਿਰ।
ਹੂੰ। ਨਾ ਮੂਹਰੇ ਕੱਲ ਕੱਲ੍ਹ ਕੀ ਚਾਲ ਬਣਾ ਦੋਗੇ, ਉਹ ਸੈਟਿੰਗ ਕਰ ਦੋਗੇ ਸਾਰੀ ਮੂਹਰੇ।
ਗੱਲ ਪਤਾ ਕਿਆ ਹੈ, ਗਲੀ ਹੈਗੀ, ਲਾਈਨ ਲਾਓ, ਇੱਕ ਲਾਈਨ ਲਾਓ, ਛੇਤੀ ਲੱਗ ਜਾਂਦੀ ਹੈ ਲਾਈਨ
ਹਾਂ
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 ਵਿੱਚ ਆ ਟੈਲ ਲਾ ਕੇ ਫਿਰ ਕਟਿੰਗ ਪਾਣੀ ਹੈ,
ਹਾਂ
ਹਾਂ, ਉਹਨੂੰ ਟਾਈਮ ਲੱਗਦਾ।
ਜਗ੍ਹਾ ਨਹੀਂ ਹੈਗੀ ਨਾ, ਤਾਂ
ਹਾਂ,
ਹਾਂ, ਤਾਂ ਹੀ ਡਬਲ ਟਾਇਲ ਡਬਲ ਟਾਇਲ ਲੱਗ ਕੇ ਲੱਗ ਜਾਂਦੀ ਹੈ।
ਟਾਈਮ ਲੱਗਦਾ।
ਡੇਢ ਟੈਲ ਲੱਗ ਕੇ ਜਾਣੀ ਇੱਧਰ ਨੂੰ।
ਹਾਂਜੀ,
ਇਹ ਜੇ ਤਾਂ ਛੱਡਦੇ ਦੋ ਫੁੱਟ, ਫਿਰ ਤਾਂ ਦੋ ਫੁੱਟ ਦੀ ਟੈਲ ਤੀ, ਹੁਣ ਛੱਡੇ ਵਾ ਢਾਈ ਫੁੱਟ।
ਹਾਂ, ਢਾਈ ਢਾਈ ਤੋਂ ਵੀ ਕਰਦਾ।
ਢਾਈ ਕਰਕੇ ਫਿਰ ਅੱਧੀ ਟੈਲ ਭੰਨਣੀ ਪੈ ਗਈ।
ਉਹੀ ਹੈ ਨਾ ਕਿ ਮੋਟਰਸਾਈਕਲ ਦਾ ਨਿਕਲਦਾ ਹੁੰਦਾ ਉਰੇ।
ਮੋਟਰਸਾਈਕਲ ਤਾਂ ਨਿਕਲ ਆਈ ਤੇ ਵੀ ਪਤਾ
ਹਾਂ,
ਬੱਲੇ ਬੱਲੇ, ਹਵਾ।
ਹਵਾ ਨੂੰ ਕੀ ਬਾਜੇ ਕਰੇ ਤਾਂ
ਪੌਣੇ ਤਿੰਨ ਫੁੱਟ ਹੈ ਪੂਰੀ।
ਮੈਂ ਲਾਉਂਦਾ।
ਹਵਾ ਵੀ ਭੰਨੀ ਜਾਂਦੀ ਤਾਂ।
ਕੱਪੜੇ ਵੀ ਦੇ ਲਿਓ, ਉੜ ਨਾ ਜਾਵੇ ਅੰਮੀ।
ਹਾਂ,
ਇੱਧਰ ਹੀ ਆ ਕੇ ਉੱਪਰ ਦਿਖਾਉਣਾ ਮੈਂ ਜਾ ਕੇ।
ਹਾਂ, ਕਾਲੀ ਡੱਲ ਲੈ।
ਇੱਧਰ ਵੀ ਟਾਇਲ ਲਾਵਾਂਗੇ ਜਦ ਆਪਣੀ ਮੂਹਰੇ ਬਚ ਗਈ, ਮੂਹਰੇ ਸਾਰੇ ਘੁਮਾ ਕੇ। ਵੈਸੇ ਮਿੰਤੀ ਤਾਂ ਕਰੀ ਵੀ ਹੈ ਕਿ ਉਹ ਤੱਕ ਟਾਇਲ ਜਿੱਧਰ ਨੂੰ ਬਚ ਗਈ ਆਪਾਂ ਉੱਧਰ ਨੂੰ ਤੱਕ ਵੀ ਲਾ ਦਾਂਗੇ ਥੋੜ੍ਹੀ ਜਿਹੀ। ਹਾਂ ਦੇਖੋ, ਆਹ ਸਾਡੀ ਗਲੀਆਂ ਹੈਗੀਆਂ ਉੱਚੀਆਂ ਅਤੇ ਉਹ ਸੜਕ ਪਿਛਲੀ ਸਾਡੀ ਹੈਗੀ ਨੀਵੀਂ। ਉੱਧਰ ਨੂੰ ਪਾਣੀ ਬਹੁਤ ਆ ਜਾਂਦਾ। ਜਿਹੜੀ ਆਹ ਗਲੀ ਹੈ ਤੁਹਾਨੂੰ ਦਿਖਾਈ ਪਿਛਲੀ ਵੀਡੀਓ ਦਿਖਾਈਆਂ ਵੀ ਆ ਕਿ ਇਹ ਗਲੀ ਪੂਰੀ ਭਰ ਜਾਂਦੀ ਪਾਣੀ ਨਾਲ, ਪਾਣੀ ਉਰੇ ਤੱਕ ਆ ਜਾਂਦਾ ਜਿੱਥੇ ਇੱਟਾਂ ਜਿਹੀ ਨਹੀਂ ਪਈਆਂ, ਉਰੇ ਤੱਕ ਪਾਣੀ ਆ ਜਾਂਦਾ ਹੁੰਦਾ ਜੇ ਜ਼ਿਆਦਾ ਮੀਂਹ ਪੈਂਦਾ, ਕਿਉਂਕਿ ਅੱਗੇ ਸੀਵਰੇਜ ਸਾਡੀ ਛੋਟੀ ਆ, ਉਹਦੇ ਕਰਕੇ ਪਾਣੀ ਬਲੋਕ ਹੋ ਜਾਂਦਾ ਇੱਧਰ ਨੂੰ, ਉਰੇ ਪਾਣੀ ਖੜਾ ਰਹਿੰਦਾ ਫਿਰ।
पहले काट के
ਵੈਸੇ ਨਿਕਲਦਾ ਜਾਂਦਾ, ਘੰਟੇ 'ਚ ਨਿਕਲ ਜਾਂਦਾ ਸਾਰਾ ਪਾਣੀ।
जो खर्चा और
ਇਹ ਵੀ ਪੂਰੀ ਦੇਖ ਕੇ ਲਾਉਣੀ ਪੈਂਦੀ, ਵਿੱਚ ਗੈਪ ਉਹ ਰੱਖਣਾ ਹੋਵੇ ਉਹ ਥੋੜ੍ਹੀ ਸੌਖੀ ਲੱਗਦੀ, ਜਿਹੜੀ ਨਾਲ ਜੋੜ ਕੇ ਉਹ ਥੋੜ੍ਹੀ ਔਖੀ ਹੈ। ਐਨ ਪੁਆਇੰਟ ਮਿਲਾਉਣੇ ਹੁੰਦੇ ਇਹਦੇ ਨਾਲ। ਲੈ ਵੀ ਕਰਤੇ ਲੈਵਲ, ਹੁਣ ਫੇਰ ਵਿੱਚ ਨੂੰ ਹੁਣ ਮਿਕਸਰ ਤਿਆਰ ਕਰੂੰਗੇ ਥੱਲੇ ਇਹਦਾ।
काट यार, ये का कोई फालतू है, कोई चक्कर नहीं।
ਕਿਆ ਹੋ ਗਿਆ
टायर खत्म करने
ਦੁਬਾਰਾ? ਆਹ ਗਲੀ 'ਚ ਕੰਮ ਆਹੀ ਔਖਾ ਹੁੰਦਾ ਹੈ।
ਤਾਂ ਹੀ
ਮੂਹਰੇ ਲਾਉਣੀ ਸੌਖੀ ਹੋਊਗੀ, ਇੱਧਰ ਔਖੀ ਹੈ।
ਤਾਂ ਹੀ ਤਾਂ ਹੀ ਟਾਈਮ ਲੱਗਦਾ ਨਾ ਗਲੀ 'ਚ।
ਹੂੰ ਆ ਪੂਰੀ ਦਿਹਾੜੀ ਖਾ ਲੈਣੀ ਹੈ ਨਾ
ਹੂੰ।
ਇੰਨੇ ਮੂਹਰੇ ਅੱਧਾ ਵਿਹੜਾ ਲੱਗ ਜਾਵੇ।
ਹਾਂ, ਇਹਨੂੰ ਅੱਧਾ ਵੇੜਾ ਲੱਗ ਜਾਂਦਾ।
ਹੂੰ ਲੈ ਬਈ, ਜਦ ਤੱਕ ਇਹਦੀ ਸੈਟਿੰਗ ਕਰਦੇ, ਜਦ ਤੱਕ ਤੁਹਾਨੂੰ ਉੱਪਰ ਦਿਖਾਵਾਂ ਮੈਂ ਡਾਊਨ ਸੀਲਿੰਗ ਵਾਲਾ ਕੰਮ। ਤੁਹਾਨੂੰ ਲੱਕੜੀ ਵੀ ਦਿਖਾਉਂਦਾ ਕਿੰਨੀ ਕੁ ਸੁੱਕ ਗਈ, ਜਿਹੜੀ ਉੱਪਰ ਆਪਣੀ ਦਰਵਾਜ਼ੇ ਵਾਲੀ ਲੱਕੜੀ ਪਈ ਆ। ਉਹ ਕਹਿੰਦੇ ਸੀਗੇ ਜੂਨ ਤੱਕ ਲੱਗਾਂਗੇ ਅਗਲੇ ਮਹੀਨੇ, ਜਦ ਤੱਕ ਇਹਨਾਂ ਦਾ ਕੰਮ ਨਿਬੜ ਜੇ ਤਾਂ ਵਧੀਆ।
ਕਰਤੀ ਤਿਆਰ। ਡੱਬੇ ਦਾ ਪੀਸ ਹੈ ਉਹ, ਡੱਬੇ ਦਾ ਪੀਸ।
हाँ जी। हाँ जी, डब्बे का पीस है।
ਅੱਛਾ, ਇੰਨਾ ਕਿ ਤੁਸੀਂ ਦੋ ਲੱਗੂਗੀਆਂ, ਦੋ ਲੱਗਣੀਆਂ।
क्या चीज़? पीस?
ਹਾਂ ਹਾਂ,
पीस तो लगने हैं चार या साढ़े तीन।
ਅੱਛਾ ਅੱਛਾ, ਇੱਕ ਇੱਕ ਕਰਕੇ ਲਾਉਂਗੇ ਤੇ ਇਕੱਠੀ ਲਾ ਦੇਣੇ?
हाँ दो। हाँ जी। एक एक करके आओगे।
ਚੜਾ ਹੋਇਆ ਨਾ ਸੌਖਾ। ਹਵਾ ਕਿੰਨੀ ਚੱਲਦੀ ਆ,
बस लाइट ना भाग जाए, हवा चलती है।
ਇੰਨੀ ਕੁ ਤਾਂ ਹਵਾ ਹੁਣ ਰੋਜ਼ ਚੱਲਣ ਲੱਗ ਗਈ।
एक तो गर्मी इतनी हो रही है और ऊपर से लाइट भाग जाती है।
ਹਾਂ,
हाँ, दो पाँच लगाते हैं।
ਲੱਗਣੀ ਆਪਣੀ ਉੱਥੇ ਥੱਲੇ ਤੇ ਦਿਖਾਉਂਦਾ ਤੁਹਾਨੂੰ ਮੈਂ। ਇਹ ਉਹ ਪਈ ਆਪਣੀ ਲੱਕੜੀ ਇੱਧਰ, ਵੈਸੇ ਸੁੱਕੇ ਗਈ ਸਾਰੀ ਹੁਣ। ਬਾਕੀ ਉਹਨਾਂ ਨੂੰ ਤਰੀਕਾ ਜ਼ਿਆਦਾ ਪਤਾ ਹੁੰਦਾ ਤਰਖਾਣਾਂ ਨੂੰ, ਕਿਉਂਕਿ ਹੁਣ ਤਾਂ ਗਰਮੀਆਂ ਤਪਦੀ ਧੁੱਪ ਪੈਂਦੀ ਹੈ ਇਹਨਾਂ ਨੂੰ। ਐਂ ਤਾਂ ਹੈ ਨਹੀਂ ਕਿ ਥੱਲੇ ਪਈ ਹੈ, ਥੱਲੇ ਸਲਾਬ ਜਿਹੀ ਲੱਗੀ ਜਾਂਦੀ ਹੈ। ਇਹਨਾਂ ਨੇ ਵੀ ਪੰਦਰਾਂ ਜਾਂ ਵੀਹ ਦਿਨ 'ਚ ਦਰਵਾਜ਼ੇ ਬਣਾ ਦੇਣੇ, ਫਿਰ ਉਹਦੇ ਬਾਅਦ ਪੰਦਰਾਂ ਵੀਹ ਦਿਨ ਮੈਂ ਸ਼ਾਇਦ ਪੋਲਸ ਨੂੰ ਲੱਗ ਜਾਂਦੇ ਇਹਨਾਂ ਨੂੰ, ਦਰਵਾਜ਼ੇ ਨੂੰ, ਟਾਕੀਆਂ ਨੂੰ। ਉਰੇ ਤਾਂ ਆਪਣੀ ਦੂਜੀ ਓ ਟਾਕੀ ਆ। ਜੇ ਪਹਿਲਾਂ ਪਤਾ ਹੁੰਦਾ ਥੱਲੇ ਵੀ ਆਪਾਂ ਨੇ ਉਹੀ ਲਵਾ ਲੈਣੇ ਸੀ। ਇਹਦਾ ਕੰਮ ਸੌਖਾ, ਹੁਣ ਨੂੰ ਤਾਂ ਇਹਨਾਂ ਨੇ ਲਾ ਕੇ ਵੀ ਲੰਘ ਜਾਣੀ ਦੀ ਟਾਕੀਆਂ।
ਇਹਨੇ ਡਰਿੱਲਾਂ ਕੱਢ ਕੇ ਗਲੀਆਂ ਕੱਢਣ ਲੱਗੇ ਵਿੱਚ। ਉਹ ਹਾਂਜੀ, ਉਹ ਤਾਂ ਲਪਾਈ ਸਾਰੀ ਝਾੜ ਤੇ ਇੱਟਾਂ ਦੇਖਣੇ ਲਾਤੀਆਂ।
तुम आराम बैठो कुर्सी बैठ गई।
अरे कुर्सी बैठ के तो वही ना।
जो टायरा गाड़ी में नाप के आया ना,
हाँ,
टायरा गार्डन चले जगह नहीं।
कौन सी वाली? मैं ऑर्डर बना कर
ਉਹਦੀ ਵੀ ਟਾਇਲ ਲਾਤੀ ਉਹਨੇ। ਬਾਹਰ ਗੱਲੀ ਆ ਬਈ, ਬਰੇਟ ਬਰੂਟ ਵੱਜੇ ਕਰਦਾ।
ਮੈਂ ਤਾਂ ਕੱਪੜੇ ਦੀ ਚੱਕੀ ਜਿਹੜੇ ਗਿਰ ਗਏ।
ਹੂੰ ਉਰੀ ਰੱਖਦਾ, ਉਹ ਲੱਗੇ ਲਾਉਣ ਉਹ ਚ। ਲਓ ਵੀ ਬੱਦਲਵਾਈ ਵੀ ਹੋਣ ਲੱਗ ਗਈ, ਹਨੇਰਾ ਨਾ ਬੱਦਲ ਜਿਹੇ ਆ ਗਏ ਉੱਪਰ ਧੁੱਪ ਦੇ। ਅੱਜ ਵੈਸੇ ਬੱਦਲ ਦੱਸੇ ਵੇ ਤੇ ਵੈਦਰ ਰਿਪੋਰਟ ਵਿੱਚ। ਆ ਬੰਦਾ ਭੱਜੇ ਫਿਰਦੇ, ਉਹ ਦੇਖਦੇ ਅੱਜ ਸ਼ਾਮ ਤੱਕ ਨਿਕਲ ਜੂ ਕਿ
हाँ भाई,
तो मास्टर साहब को जाओ जब पहले जगह नहीं आएगा।
ਨਹੀਂ। ਉਹ ਲੱਗਿਆ ਵੇ ਉੱਪਰ
मैं भाई ਇੱਧਰ ਨੂੰ ਟਾਇਲ ਲੱਗੂਗੀ, ਇੱਧਰ ਪਾਸੇ ਨੂੰ।
ਲੱਗਦੇ। ਹਾਂਜੀ ਹੈ ਲਾਉਣੀ ਲਾ ਦੋ, ਤੁਹਾਡੀ ਮਰਜ਼ੀ ਹੈ।
ਭਾਈ ਉਧਰ ਮਨਾ ਕਰ ਰਹੀ ਸੀਗੀ ਨਾ, ਮੰਮੀ ਨੂੰ ਪੁੱਛ ਰਿਹਾ ਕਿਉਂ ਰਹਾ।
ਰਹਿਣ ਦੋ ਫਿਰ, ਰਹਿਣ ਦੋ, ਇੱਧਰ ਇੱਧਰ ਲਾ ਦੋ, ਦਿਖਣੀ ਤਾਂ ਹੈ ਨਹੀਂ, ਕਿਆ ਫਾਇਦਾ।
ਹਾਂ, ਇੱਧਰ ਨੂੰ ਬੰਦ ਹੋ ਕਹਿ ਰਹੇ ਅੰਕਲ ਜੀ, ਉਹ ਭਾਈ ਕਹਿ ਰਹੇ ਤੇ ਇੱਧਰ ਨੂੰ ਤਾਂ ਬੰਦ ਹੋ ਜਾਊਗਾ, ਫਿਰ ਇੱਧਰ ਨੂੰ ਤਾਂ ਸਾਹਮਣੇ ਠੀਕ ਆ।
ਹਾਂ ਹਾਂ ਹਾਂ, ਸਾਹਮਣੇ ਠੀਕ ਹੈ, ਇੱਧਰ ਰਹਿਣ ਦੋ।
ਹੂੰ।
ਲਪਾਈ ਸਾਰੀ ਝੜ ਗਈ ਹੈ, ਲਪਾਈ ਸਾਰੀ ਝਾੜਤੀ।
ਹਾਂਜੀ। ਹੂੰ ਭਾਈ ਇੱਧਰ ਨੂੰ ਲੱਗੂਗੀ। ਹੈਲੋ ਭਈਆ, ਸਾਹਮਣੇ ਲੱਗੂਗੀ।
हाँ, ये सामने सामने
ਹੂੰ।
ਇੱਧਰ ਤਾਂ ਰਹਿਣ ਦੋ, ਦਿਖਣੀ ਤਾਂ ਹੈ ਨਹੀਂ ਉਹ ਵੀ ਔਖਾ।
इस साइड रहने में।
ਹਾਂ ਰਹਿਣ ਦੋ, ਪਲੇਨ ਹੀ ਕਰੀ ਵੀ ਉਹਨੇ, ਬਸ ਠੀਕ ਹੈ।
ਹਾਂ
ਇੱਧਰ ਇੱਧਰ ਲਾ ਦੋ। ਆਹ ਨਾ ਜਿਹੜੇ ਉਹਨੇ ਉਹ ਪੈਪ ਛੱਡਿਆ ਵਾ, ਉਹ ਸੁਰਾਖ ਮਾਰ ਦਿਓ ਇੱਕ,
ਹਾਂਜੀ। ਹੂੰ।
ਜਿਹੜੇ ਉਹ ਤਾਰ ਵਾਲਾ, ਉਹ ਤੈਨੂੰ ਉਹ ਲਾਈਟ ਕੱਢਣੀ ਯਾਰ ਉਹਨੇ ਸ਼ਾਇਦ।
ਠੀਕ ਠੀਕ।
ਠੀਕ ਹੈ, ਬਾਕੀ ਤਾਂ ਠੀਕ ਹੈ ਸਰ।
ਠੀਕ ਹੈ, ਠੀਕ ਹੈ ਨਾ।
ਆਹ ਟਾਇਲ ਜੀ ਜਿਹੜੀ
ਕਿਹੜੀ ਭਾਈ ਆਹ ਵਾਲੀ?
ਆਹ ਹਾਂ ਹੈ ਇਹ ਕਾਹਤੇ ਲਾਈ ਤੀ?
ਮੈਂ ਕੋਈ ਨਹੀਂ ਲਾਈ।
ਟਾਇਲ ਨਾ ਖਰਾਬ ਕਰਤੀ ਹੋਵੇ ਨਾ ਪਿੱਛੇ।
ਪਾਣੀ ਪਾਣੀ
ਹੈਂ?
ਪਾਣੀ ਪਾਉਂਗਾ ਨਾ।
ਅੱਛਾ ਅੱਛਾ, ਗੂੰਦ ਲਾਇਆ ਵਾ ਹੋਣਾ।
ਪਾਣੀ ਪਾਉਂਗਾ।
ਠੀਕ ਹੈ ਠੀਕ ਹੈ।
ਇੰਜੀਨੀਅਰ ਨਾ ਕੰਮ ਹੈ ਕੁੰਡੇ ਭਾਈ।
ਉਹ ਖੁੰਝਾ ਰਹਿੰਦਾ ਹਲੇ।
इंची टेप है कहाँ है देखो।
ਯਾਰ ਇੰਜੀਨੀਅਰ ਦੋ ਹਜ਼ਾਰ ਨਾਮ ਨਹੀਂ।
ਆਹ ਸਾਈਡ ਦੀ ਟਾਈਲਾਂ ਕੱਟ ਕੇ ਹੀ ਲੱਗਦੀਆਂ। ਲੈ ਵੀ ਲਾਤੀ ਉੱਪਰ ਉਹਨਾਂ ਨੇ। ਉਹ ਦੇਖੋ, ਦੂਰ ਤੋਂ ਦਿਖਾਵਾਂ ਤੁਹਾਨੂੰ ਥੋੜੀ ਜਿਹੀ। ਹਵਾ ਕਰਕੇ ਥੋੜਾ ਮੌਸਮ ਠੰਡਾ ਜਿਹਾ ਹੈ ਕਿ ਜੇ ਹਵਾ ਰੁਕ ਜਾਵੇ ਉਸ ਹਿਸਾਬ ਨਾਲ ਤਾਂ ਚਾਲੀ ਇਕਤਾਲੀ ਟੈਂਪਰੇਚਰ ਪਹੁੰਚ ਜਾਵੇ ਗਰਮੀ ਕਰਕੇ। ਆਹ ਦੇਖਣ ਲੱਗ ਰਹੀ ਆ। ਹੁਣ ਇਹ 'ਚ ਬਈ ਲਾਈਟ ਦੱਸਿਓ, ਲਾਈਟ ਕਿਹੜੀ ਲਾਈਏ? ਇਹਦੇ ਚਾਰੇ ਪਾਸੇ ਲਾਈਟ ਘੁਮਾਈਏ ਕਿ ਇਹਦੇ ਗੱਭੇ ਲਾਈਟ ਲਾ ਦਈਏ ਜਿਹੜੀ ਚਾਰੇ ਪਾਸੇ ਨੂੰ ਵੱਜਦੀ ਹੈ? ਉਹਦੀ ਥੋੜੀ ਡਿਸਕਸ਼ਨ ਚੱਲਦੀ ਕਿੱਦਾਂ ਲਾਈਏ ਟਾਇਲ। ਤਿੰਨ ਲੱਗ ਜਾਣੇ, ਤਿੰਨ ਪੀਸ। ਮੈਂ ਕਿਹਾ ਜਿੰਨਾ ਕਿ ਕੰਮ ਹੋਣਾ ਇਹਨਾਂ ਤੇ। ਬਾਕੀ ਮੇਰੇ ਚੈਨਲ 'ਤੇ ਦੇਖਿਓ ਸ਼ਾਮ ਤੱਕ ਕਿੰਨਾ ਕੰਮ ਹੁੰਦਾ। ਮਾਹਲਪ੍ਰੀਤ ਮਾਲਵਾ ਸ਼ਾਇਦ ਆਹ ਗਲੀ ਸਿਰੇ ਕਰ ਦੇਵੇ ਤੇ ਉਹ ਸਾਹਮਣੇ ਟਾਈਲਾਂ ਲਾਉਣ ਲੱਗਿਆ ਹੁਣ। ਅੰਮੀ ਇੱਕ ਟਾਇਲ ਕੱਢਣੀ ਉਰੋਂ, ਆ ਜਾ ਕਢਾ ਦੇਵਾਂ ਟਾਇਲ।
ਪੌੜੀਆਂ ਪਰ ਵੀ ਪਈ ਹੈ ਉੱਪਰ ਪੌੜੀਆਂ ਪਰ ਚਿੱਟੀ ਟਾਇਲ ਪਈ ਹੈ।
ਹੈ ਪੂਰੀ ਸਾਫ ਐਨ
ਹਾਂ, ਪੂਰਾ ਇਹ ਪੀਸ
ਉਹ ਪੂਰੀ ਚਾਹੀਦੀ ਹੈ ਇਹਨਾਂ ਨੂੰ।
ਪੂਰੀ ਵੀ ਲੈ ਲਵੇ, ਉੱਥੇ ਤੇ ਵੀ ਚੱਕ ਲਿਓ, ਆ ਵੀ ਕੱਢ ਲਓ।
ਠੀਕ ਹੈ, ਇੱਕ ਮਿੰਟ।
ਉਰੇ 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 ਆਹ ਕਿਹੜੀ?
ये तो काली आ रही है, कल देखा था।
ਇਹਦੇ ਪਿੱਛੇ ਹੈ ਚਿੱਟੀ। ਕਿੱਧਰ ਚਿੱਟੀਆਂ? ਆਹ ਚਿੱਟੀ ਲੈ, ਚੱਕ ਲੈ।
ये वाला है।
ਦੋ ਡੱਬੇ ਚੱਕ ਲੈ ਚੱਲ।
हम्म।
ਦੇਖੀ ਇੱਧਰ ਬਚਾ ਕੇ। ਆਹ ਸਾਡੀ ਟਾਇਲ ਵਾਪਸ ਹੋਊਗੀ। ਇਹ ਕਿਹੜੀ ਹੈ? ਇਹ ਪਤਾ ਨਹੀਂ ਕਿਹੜੀ ਟਾਇਲ ਹੈ। ਇਹ ਚਾਚੇ ਦੇ ਕਮਰੇ ਦੀ back side guest room, guest room ਦੇ ਬਾਥਰੂਮ ਦੀ ਟਾਇਲ ਹੈ। ਲੈ ਬਈ। ਤੇ ਲੋ ਬਈ, ਤਾਂ ਹੁਣ ਕਰਦੇ ਆਪਾਂ ਬਲੌਗ ਬੰਦ ਹੋ ਰਹੀ, ਤੇ ਕੱਲ੍ਹ ਨੂੰ ਦਿਖਾਵਾਂਗੇ ਕੰਮ ਕਿੰਨਾ ਹੋ ਗਿਆ, ਕਿੰਨਾ ਰਵਾਂਗਾ ਚੱਲਦਾ। ਕਰਦੇ ਵੀਡੀਓ ਬੰਦ। Okay, bye bye.